ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਦਵਿੰਦਰ ਸਿੰਘ ਆ, ਮੇਰਾ ਪਿੰਡ ਜੋਧਾਂ। ਮਸਲਾ ਇਸ ਤਰ੍ਹਾਂ ਜੀ, ਕੱਲ ਬਿਜਲੀ ਬੋਰਡ ਵੱਲੋਂ ਜੋ ਚਿੱਪ ਵਾਲਾ ਮੀਟਰ ਲਗਾਉਣ ਆਏ ਸੀਗੇ, ਉਸ ਦਾ ਸਾਡੀ ਗ- ਗ੍ਰਾਮ ਪੰਚਾਇਤ ਵੱਲੋਂ ਸੰਪੂਰਨ ਤੌਰ ਤੇ ਲੈਟਰ ਪੈਡ ਤੇ ਮਤਾ ਪਾ ਕੇ ਉਹਦਾ ਵਿਰੋਧ ਕੀਤਾ ਗਿਆ। ਉਸ ਅਹ ਅਸੀਂ ਉਸ ਚਿੱਪ ਵਾਲਾ ਮੀਟਰ ਨੂੰ ਮਨਜ਼ੂਰ ਨਹੀਂ ਕਰਦੇ, ਕਦੀ ਪੰਚਾਇਤ ਵੱਲੋਂ ਨਹੀਂ, ਪੂਰੇ ਪਿੰਡ ਵੱਲੋਂ ਪੂਰੇ ਪਿੰਡ ਵੱਲੋਂ ਉਹਦਾ ਅ, ਵਿਰੋਧ ਕੀਤਾ ਗਿਆ ਤੇ ਅੱਗੇ ਅੱਡੇ ਦੇ ਦੁਕਾਨਦਾਰ ਵੀਰਾਂ ਵੱਲੋਂ ਵੀ ਇਕੱਠ ਕੀਤਾ ਗਿਆ, ਉਹਨਾਂ ਵੱਲੋਂ ਪੂਰਾ ਵਿਰੋਧ ਕੀਤਾ ਗਿਆ। ਤੇ ਸਾਰਿਆਂ ਦਾ ਇਹੀ ਮੰਨਣਾ ਸੀ ਇਹ ਚਿੱਪ ਵਾਲੇ ਮੀਟਰ ਕਿਸੇ ਤੇ ਕਿਸਮ ਵਿੱਚ ਸਹੀ ਨਹੀਂ ਹੈਗੇ, ਸਾਨੂੰ ਇਹ ਮਨਜ਼ੂਰ ਨਹੀਂ, ਇਹ ਚਿੱਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ ਕਾਲਾ, ਪਿੰਡ ਜੋਧਾਂ ਤੋਂ ਜੀ। ਸਾਡੇ ਜੋ ਪਿੰਡ ਕੱਲ ਜੋਧਾਂ ਵਿਖੇ ਬਿਜਲੀ ਮਹਿਕਮੇ ਵਾਲੇ ਮੀਟਰ ਲਾਉਣ ਆਏ ਸੀਗੇ, ਉਸ ਦਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਵਿਰੋਧ ਕੀਤਾ। ਪੰਚਾਇਤ ਤੋਂ ਮਤਾ ਮਤਾ ਪਵਾ ਕੇ ਤੇ ਬਿਜਲੀ ਮਹਿਕਮੇ ਵਾਲੇ ਨੂੰ ਰੋਕਿਆ ਗਿਆ। ਉਹਦੇ ਕਿਹੜੇ ਨਿਸ਼ਾਨ ਨੇ, ਨਿਸ਼ਾਨ ਉਹਦੇ ਇਹ ਨੇ ਵੀ ਜੋ ਗਰੀਬ ਜਾਤਾ ਵਾ ਵੀ ਉਹ ਕਿਹੜੇ ਬਿੱਲ ਨੇ, ਕਈ ਵਾਰੀ ਉਹਨਾਂ ਨੂੰ ਜੁਰਮਾਨਾ ਲੱਗ ਕੇ ਆਉਂਦਾ ਵਾ, ਉਹ ਲੇਟ ਸੇਟ ਭਰਦੇ ਨੇ। ਉਹ ਕਹਿੰਦੇ ਸਾਡੇ ਕੋਲੇ ਮੌਕੇ ਤੇ ਪੈਸੇ ਨਾ ਹੋਣ ਤੇ ਅਸੀਂ ਅਹ, ਚਿੱਪ ਵਾਲੇ ਦੇ ਵਿੱਚ ਪੈਸੇ ਪਾਵਾਂਗੇ ਤੇ ਉਧਰ ਅਸੀਂ ਰੋਟੀ ਬਣਾਉਂਦੇ ਹੋਈਏ ਤੇ ਉਧਰੋਂ ਲਾਈਟ ਚਲੇ ਜਾਵੇ, ਸਾਡੇ ਕੋਲੇ ਪੈਸੇ ਨਾ ਹੋਣ ਤਾਂ, ਤੇ ਇਸ ਕਰਕੇ ਅਸੀਂ ਉਹਨਾਂ ਦਾ ਵਿਰੋਧ ਕੀਤਾ। ਜੇ ਪਿੰਡ ਦੇ ਵਿੱਚ ਦੁਬਾਰਾ ਮੀਟਰ ਲਾਉਣ ਆਉਣਗੇ ਤੇ ਪੰਚਾਇਤ ਸਾਡੇ ਨਾਲ ਖੜੀ ਹੈ ਜੀ, ਅਸੀਂ ਡਟ ਕੇ ਵਿਰੋਧ ਕਰਾਂਗੇ ਜੀ।
ਜਾਂ ਉਹਨਾਂ ਨੇ ਇਹ ਕਿਹਾ ਸੀ ਵੀ ਇਹਦੇ ਖਰਚੇ ਬਹੁਤ ਜ਼ਿਆਦੇ ਨੇ, ਵੀ ਜਿਵੇਂ ਦੋ ਕਿਸ਼ਤਾਂ ਪਹਿਲਾਂ ਛੱਤੀ ਛੱਤੀ ਸੌ ਦੀਆਂ, ਜੇ ਇਹ ਹਲਕੀ ਜਿਹੀ ਵੀ ਨੁਕਸ ਪੈਂਦਾ ਤਾਂ ਇਹ 'ਚ ਤੁਹਾਨੂੰ ਚਾਰ ਹਜ਼ਾਰ ਰੁਪਏ ਭਰਨਾ ਪਿਆ ਕਰੂਗਾ, ਤਾਂ ਇਹ- ਇਹ ਮੀਟਰ ਤੁਹਾਡਾ ਦੁਬਾਰਾ ਚਾਲੂ ਹੋਇਆ ਕਰੂਗਾ। ਇਹ ਜਿਹੜੇ ਜਿਵੇਂ ਆਪਾਂ ਆਪਣਾ ਪੁਰਾਣਾ ਮੀਟਰ ਲਾਉਣਾ, ਨਵਾਂ ਮੀਟਰ ਲਾਉਣਾ, ਉਹ ਮੀਟਰ ਦੀ ਜੋ ਮੀਟਰ ਦਾ ਖਰਚਾ, ਮੀਟਰ ਦੀ ਤਾਰ ਦਾ ਖਰਚਾ, ਲ- ਕਾ- ਕੀਮਤ, ਉਹਦੀ ਕੀਮਤ ਲਾ ਲਓ ਚਾਹੇ, ਇਹ ਆਪਾਂ ਨੂੰ ਦੋ ਵਾਰ ਬਿੱਲ ਚ ਲੱਗ ਕੇ ਆਊਗਾ। ਅਠੱਤੀ ਸੌ ਪਹਿਲਾਂ, ਅਠੱਤੀ ਸੌ ਅਗਲੇ ਬਿੱਲ ਚ ਲੱਗ ਕੇ ਆਊਗਾ। ਅਗਰ ਕੋਈ ਉਹ ਚ ਮਾਈਨਰ ਵੀ ਨੁਕਸ ਪੈਂਦਾ, ਉਹ ਚ ਮੰਨ ਲਓ ਕੋਈ ਖਰਾਬ ਹੋ ਗਿਆ, ਜਿਵੇਂ ਆਪਾਂ ਹੁਣ ਜਿਹੜਾ ਹੁਣ ਮੀਟਰ ਚੱਲ ਰਹੇ ਨੇ, ਇਹ ਤਾਂ ਆਪਾਂ ਥੋੜ੍ਹੇ ਜਿਹੇ ਪੈਸੇ ਦੇ ਕੇ ਆਪਾਂ ਨਵਾਂ ਲਵਾ ਲੈਣੇ, ਉਹ ਘੱਟੋ ਘੱਟ ਚਾਰ ਹਜ਼ਾਰ ਰੁਪਏ ਦੇ ਵਿੱਚ ਮਕੈਨਿਕ ਉਹਨੂੰ ਸਹੀ ਕਰੂਗਾ, ਉਸ ਤੋਂ ਘੱਟ ਉਹਦਾ ਕੋਈ ਹੱਲ ਨਹੀਂ ਹੈਗਾ। ਦੂਸਰੀ ਗੱਲ, ਇਹ ਇਹਦਾ ਰੇ- ਇਹ ਚਿੱਪ ਵਾਲਾ ਮੀਟਰ ਦਾ ਰੀਚਾਰਜ ਹੋ ਰਿਹਾ, ਜਿੱਥੇ ਤੱਕ ਮੈਂ ਬਿਜਲੀ ਬੋਰਡ ਤੋਂ ਸੁਣਿਆ ਵੀ ਜੇ ਬਾਈ ਚਾਂਸ ਤੁਹਾਡਾ ਰੀਚਾਰਜ ਮੁੱਕ ਗਿਆ ਤਾਂ ਮੀਟਰ ਤੁਹਾਡਾ ਖੜ ਜਾਣਾ, ਬਿਜਲੀ ਤੁਹਾਡੀ ਗੁੱਲ ਹੋ ਜਾਣੀ ਆ। ਹੁਣ ਤਾਂ ਇੱਕ ਮਹੀਨਾ ਕਿਸੇ ਗਰੀਬ ਕੋਲ ਨਹੀਂ ਵੀ ਪੈਸੇ ਹੈਗੇ, ਉਹ ਕਿਸ਼ਤਾਂ ਨਹੀਂ ਪੈਸੇ ਦੇਣ ਦਾ, ਬਿਜਲੀ ਬੋਰਡ ਕਿਸ਼ਤਾਂ 'ਚ ਪੈਸੇ ਲੈ ਲੈਂਦਾ ਵਾ। ਪਰ ਇਹ ਚਿੱਪ ਵਾਲਾ ਮੀਟਰ ਦਾ ਸਿਸਟਮ ਨਹੀਂ, ਇਹ ਸਿਰਫ ਮੋਬਾਈਲ ਸਿਸਟਮ ਹੈ ਇੱਕ ਕਿਸਮ ਦਾ। ਜਿਵੇਂ ਆਪਾਂ ਮੋਬਾਈਲ ਦਾ ਰੀਚਾਰਜ ਖਤਮ ਹੋ ਜਾਂਦਾ, ਆਪਾਂ ਮੋਬਾਈਲ ਬੰਦ ਹੋ ਜਾਂਦਾ ਜੀ, ਉਸ ਤਰ੍ਹਾਂ ਹੀ ਇਹ ਮੀਟਰ ਵਾ, ਇਸ ਲਈ ਸਾਨੂੰ ਇਹ ਮਨਜ਼ੂਰ ਨਹੀਂ ਹੈਗੇ। ਹਾਂਜੀ, ਇਹ ਪਹਿਲਾਂ ਲਲਤੋਂ ਵੀ ਗਏ ਸੀ ਲਗਾਉਣ, ਲਲਤੋਂ ਪਿੰਡ ਨੇ, ਪੂਰੇ ਪਿੰਡ ਨੇ ਵਿਰੋਧ ਕੀਤਾ, ਉਹਨਾਂ ਨੇ ਧਰਨਾ ਵੀ ਦਿੱਤਾ ਬਿਜਲੀ ਬੋਰਡ ਐਸਡੀਓ ਸਾਹਿਬ ਦਫ਼ਤਰ ਦੇ ਮੂਹਰੇ। ਤੇ ਇੱਕ ਦੋ ਪਿੰਡਾਂ ਨੇ ਇੱਧਰ ਆਪਣੇ ਖੇੜੀ ਪਿੰਡ ਵੀ ਗਏ ਸੀ ਇਹ, ਉੱਧਰ ਵੀ ਕਾਫੀ ਵਿਰੋਧ ਹੋਇਆ। ਤੇ ਦੁਬਾਰਾ ਵੀ ਆਉਂਦੇ ਆ, ਦੁਬਾਰਾ ਵੀ ਸਾਡੀ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਅਮਰਜੀਤ ਸਿੰਘ ਵੱਲੋਂ, ਪੂਰੀ ਪੰਚਾਇਤ ਵੱਲੋਂ, ਜਿੰਨੇ ਵੀ ਸਾਡੇ ਪੰਚਾਇਤ ਮੈਂਬਰ ਨੇ ਨੌ ਦੇ ਨੌ, ਸਾਰੇ ਵਿਰੋਧ ਕਰਨਗੇ ਇਹਦਾ, ਵੱਡੇ ਲੈਵਲ ਤੇ ਵਿਰੋਧ ਕਰਨਗੇ। ਹੋ ਸਕਿਆ ਤਾਂ ਅਸੀਂ ਬਿਜਲੀ ਬੋਰਡ ਮੂਹਰੇ ਧਰਨਾ ਵੀ ਲਗਾਵਾਂਗੇ।